ਬੋਲ।
ਭਾਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਹੂੰ ਹੂੰ ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ- ਚਾਰ ਪੰਜ, ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹੂੰ ਤੇ ਕੀ ਕਰਨਾ, ਕੀ ਕਹਿ ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਸਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਫਗਵਾੜਾ ਵਿਖੇ ਸੋਮਵਾਰ ਦੇਰ ਰਾਤ ਨਿਹੰਗ ਸਿੰਘ ਵੱਲੋਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਬੰਸਾ ਬਾਜ਼ਾਰ ਵਿਖੇ ਇੱਕ ਵਿਅਕਤੀ ਦਾ ਗੁਰਦੁਆਰਾ ਅੰਦਰ ਹੀ ਕਤਲ ਕਰ ਦਿੱਤਾ। ਸਿੱਖ ਜਥੇਬੰਦੀਆਂ ਦਾ ਆਰੋਪ ਹੈ ਕਿ ਵਿਅਕਤੀ ਗੁਰਦੁਆਰਾ ਵਿਖੇ ਬੇਅਦਬੀ ਕਰਨ ਆਇਆ ਸੀ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਨਿਹੰਗ ਸਿੰਘ ਨੂੰ ਪੁੱਛਗਿੱਛ ਲਈ ਗ੍ਰਿਫਤਾਰ ਕਰ ਲਿਆ ਹੈ। ਨਿਹੰਗ ਸਿੰਘ ਦੀ ਪਹਿਚਾਣ ਰਮਨਦੀਪ ਸਿੰਘ ਮੰਗੂ ਮੱਠ ਲੁਧਿਆਣਾ ਵਜੋਂ ਹੋਈ ਹੈ। ਸਿੱਖ ਜਥੇਬੰਦੀਆਂ ਮੁਤਾਬਿਕ ਇੱਕ ਅਣਪਛਾਤਾ ਵਿਅਕਤੀ ਗੁਰਦੁਆਰਾ ਵਿਖੇ ਰਾਤ ਦਸ ਵਜੇ ਦਾਖਲ ਹੋਇਆ, ਜਿਸ ਨੇ ਆਪਣੇ ਆਪ ਨੂੰ ਬਾਥਰੂਮ ਵਿੱਚ ਬੰਦ ਕਰ ਲਿਆ। ਜਦੋਂ ਸੇਵਾਦਾਰ ਬਾਥਰੂਮ ਗਏ ਤਾਂ ਬਾਥਰੂਮ ਦਾ ਦਰਵਾਜ਼ਾ ਅੰਦਰ ਤੋਂ ਬੰਦ ਸੀ। ਜਦੋਂ ਉਸ ਨੂੰ ਬਾਥਰੂਮ ਵਿੱਚੋਂ ਕੱਢਿਆ ਤਾਂ ਵਿਅਕਤੀ ਨੇ ਕਬੂਲ ਕੀਤਾ ਕਿ ਉਸ ਨੂੰ ਬੇਅਦਬੀ ਕਰਨ ਲਈ ਭੇਜਿਆ ਗਿਆ ਹੈ। ਮੌਕੇ ਤੇ ਬਿਰਕਾ ਪਿੰਡ ਜਾਣ ਲਈ ਰਮਨਦੀਪ ਮੰਗੂ ਮੱਠ ਗੁਰਦੁਆਰਾ ਵਿਖੇ ਰੁਕੇ ਹੋਏ ਸਨ ਤਾਂ ਜੋ ਦੋਸ਼ੀ ਦੌੜ ਨਾ ਸਕੇ। ਆਪਣੀ ਰੱਖਿਆ ਸੈਲਫ ਡਿਫੈਂਸ ਦੌਰਾਨ ਵਿਅਕਤੀ ਦੀ ਮੌਤ ਹੋ ਗਈ। ਸਿੱਖ ਜਥੇਬੰਦੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ ਹੈ ਤੇ ਕਿਹਾ ਹੈ ਕਿ ਵਿਅਕਤੀ ਨੂੰ ਕਿਸ ਨੇ ਭੇਜਿਆ ਹੈ ਤੇ ਇਸ ਪਿੱਛੇ ਕਿਸ ਦੀ ਸਾਜ਼ਿਸ਼ ਹੈ। ਸਿੱਖ ਜਥੇਬੰਦੀਆਂ ਨੇ ਕਿਹਾ ਹੈ, ਪਹਿਲਾਂ ਵੀ ਫਗਵਾੜਾ ਵਿੱਚ ਘਟਨਾਵਾਂ ਹੋਈਆਂ ਹਨ, ਪਰ ਪ੍ਰਸ਼ਾਸਨ ਦੀ ਲਾਪਰਵਾਹੀ ਹੋਈ ਹੈ ਜੋ ਬਰਦਾਸ਼ਤ ਤੋਂ ਬਾਹਰ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਸਰ, ਇੱਕ ਮੰਦਭਾਗੀ ਘਟਨਾ ਹੋਈ ਰਾਤ, ਕੀ ਮਾਮਲਾ ਹੈਗਾ ਪੂਰਾ?
ਕੱਲ ਦਸ ਵੱਜ ਕੇ ਦਸ ਮਿੰਟ ਤੇ ਬੰਦਾ, ਕੋਈ ਅਨਟ੍ਰੇਸਡ ਬੰਦਾ, ਜਿਹਦੀ ਹਾਲੇ ਤੱਕ ਆਇਡੈਂਟੀਟੀ ਨਹੀਂ ਪਤਾ ਲੱਗ ਸਕੀ, ਬੇਅਦਬੀ ਦੀ ਨੀਅਤ ਨਾਲ ਦਰਬਾਰ ਸਾਹਿਬ ਅ, ਗੁਰਦੁਆਰਾ ਛੇਵੇਂ ਪਾਤਸ਼ਾਹ ਚੌੜਾ ਫਗਵਾੜਾ 'ਚ ਐਂਟਰ ਕੀਤਾ ਸੀ ਔਰ ਅੰਦਰ ਆ ਕੇ ਉਹਨੇ ਆਪਣੇ ਆਪ ਨੂੰ ਰੂਮ ਦੇ ਵਿੱਚ, ਬਾਥਰੂਮ ਦੇ ਵਿੱਚ ਲੌਕ ਕਰ ਲਿਆ ਔਰ ਤਿੰਨ ਘੰਟੇ ਲਗਭਗ ਉੱਥੇ ਲੁਕਿਆ ਰਿਹਾ ਤਾਂ ਕਿ ਉਹ ਮੌਕੇ ਦੀ ਤਾਕ ਸੀ ਜਦੋਂ ਉਹ ਬੇਅਦਬੀ ਕਰ ਸਕੇ। ਤੇ ਡੇਢ ਵਜੇ ਦੇ ਕਰੀਬ ਸੇਵਾਦਾਰ ਜਦੋਂ ਵਾਸ਼ਰੂਮ ਗਏ ਤੇ ਉਹਨਾਂ ਨੂੰ ਪਤਾ ਲੱਗਾ ਕਿ ਬਾਥਰੂਮ ਅੰਦਰੋਂ ਲੌਕ ਹੈ। ਤੋਂ ਵੈਰੀਫਾਈ ਕਰਨ ਤੋਂ ਬਾਅਦ ਜਦੋਂ ਦੇਖਿਆ ਵੀ ਅੰਦਰ, ਜਦੋਂ ਝਾਤੀ ਮਾਰੀ ਦਰਵਾਜ਼ੇ ਦੇ ਉੱਪਰੋਂ ਤੇ ਇੱਕ ਬੰਦਾ ਲੁਕਣ ਦੀ ਕੋਸ਼ਿਸ਼ ਕਰ ਰਿਹਾ ਸੀ ਅੰਦਰ। ਉਹਨੂੰ ਜਦੋਂ ਕੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਉੱਥੇ ਉਹਨੇ ਇਹ ਗੱਲ ਦੀ ਕਨਫੈਸ਼ਨ ਕੀਤੀ ਕਿ ਉਹਨੂੰ ਬੇਅਦਬੀ ਕਰਨ ਲਈ ਇੱਥੇ ਭੇਜਿਆ ਗਿਆ ਸੀ ਕੁਛ ਹਜ਼ਾਰ ਰੁਪਏ ਦੇ ਲਾਲਚ ਦੇ ਕੇ, ਔਰ ਉਹਨੇ ਦਰਬਾਰ ਦੇ ਅੰਦਰ ਜਾ ਕੇ ਜਿਹੜੀ ਉਥਲ-ਪੁਥਲ ਮਚਾਉਣੀ ਸੀ, ਮਹਾਰਾਜ ਦੇ ਸਰੂਪ ਨਾਲ ਛੇੜਛਾੜ ਕਰਨੀ ਸੀ, ਤੇ ਉਹਦੀ ਕਨਫੈਸ਼ਨਲ ਵੀਡੀਓ ਉਸ ਵਕਤ ਬਣਾਈ ਗਈ, ਪਰ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਕੰਟਰੋਲ ਰੂਮ ਵੀ ਕਾਲ ਕੀਤੀ ਹੈਗੀਆਂ ਹੈੱਡ ਗ੍ਰੰਥੀ ਸਾਹਿਬ ਵੱਲੋਂ। ਹਾਰ ਕੇ ਤਕਰੀਬਨ ਡੇਢ ਘੰਟੇ ਬਾਅਦ ਇੱਥੋਂ ਦਾ ਜਿਹੜਾ ਸਟਾਫ ਹੈ, ਹੈੱਡ ਗ੍ਰੰਥੀ ਤੇ ਸੇਵਾਦਾਰ, ਉਹ ਆਪ ਚੱਲ ਕੇ ਥਾਣਾ ਸਿਟੀ ਪੁਲਿਸ ਨੂੰ ਇਨਫੋਰਮ ਕਰਨ ਲਈ ਗਏ ਤੇ ਉਸ ਤੋਂ ਬਾਅਦ ਇਨ ਬਿਟਵੀਨ ਪਿੱਛੇ ਜਿਹੜੇ ਇੱਕ ਯਾਤਰੀ ਰਮਨਦੀਪ ਸਿੰਘ ਮੰਗੂ ਮੱਠ ਇੱਥੇ ਠਹਿਰੇ ਹੋਏ ਸੀ ਰਾਤ, ਉਹ ਉਸ ਦੋਸ਼ੀ ਦੇ ਕੋਲ ਸੀਗੇ, ਉਹਦੀ ਰਖਵਾਲੀ ਲਈ ਵੀ ਉਹ ਦੌੜੇ ਨਾ। ਇਨ ਬਿਟਵੀਨ ਉਹਨਾਂ ਦੇ ਦੱਸਣ ਮੁਤਾਬਕ ਕਿ ਕਲਪਰੇਟ ਨੇ ਉਹਨਾਂ ਦੇ ਉੱਤੇ ਅਟੈਕ ਕੀਤਾ ਤੇ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਆ ਉਹਦੀ ਮੌਤ ਹੋਈ।
ਕੀ ਪਹਿਚਾਣ ਹੋਈ ਕੋਈ ਉਹਦੀ?
ਨਹੀਂ, ਉਹਦੇ ਕੋਲ ਕੋਈ ਆਇਡੈਂਟੀਟੀ ਕਾਰਡ ਨਹੀਂ ਸੀ ਔਰ ਹਰ ਤਰੀਕੇ ਦੇ ਨਾਲ ਉਹਨੂੰ ਟ੍ਰੇਨ ਕਰਕੇ ਭੇਜਿਆ ਗਿਆ ਸੀ। ਜਦੋਂ ਵਾਰ-ਵਾਰ ਉਹਨੂੰ ਨਾਮ ਪੁੱਛਿਆ ਜਾ ਰਿਹਾ ਸੀ, ਉਹ ਕਿੱਥੋਂ ਦਾ ਰਹਿਣ ਵਾਲਾ ਪੁੱਛਿਆ ਜਾ ਰਿਹਾ ਸੀ, ਤਾਂ ਉਹ ਆਪਣੇ ਵਾਰ-ਵਾਰ ਜਿਹੜੇ ਆ ਜਵਾਬ ਉਹ ਬਦਲ-ਬਦਲ ਕੇ ਦੇ ਰਿਹਾ ਸੀ।
ਫਗਵਾੜੇ ਦੀ ਸਿੱਖ ਜਥੇਬੰਦੀਆਂ ਵੱਲੋਂ ਅਗਲਾ ਕੀ ਐਕਸ਼ਨ ਹੈਗਾ ਵਾ?
ਸੱਤ ਦਿਨ ਦਾ ਟਾਈਮ ਐਡਮਿਨਿਸਟ੍ਰੇਸ਼ਨ ਨੇ ਲਿਆ ਇਸ ਕਨਸਪੀਰੇਸੀ ਨੂੰ ਸੋਲਵ ਕਰਨ ਲਈ ਵੀ ਇਹਦੇ ਮਗਰ ਕੌਣ ਹੈ, ਮੇਨ ਕਨਸਪੀਰੇਟਰ ਕੌਣ ਹੈ, ਕਿਹਨੇ ਇਹਨੂੰ ਭੇਜਿਆ ਸੀ, ਇਹਦੀ ਆਇਡੈਂਟੀਟੀ ਕੀ ਹੈ। ਜੇ ਸੱਤ ਦਿਨ ਦੇ ਵਿੱਚ ਐਡਮਿਨਿਸਟ੍ਰੇਸ਼ਨ ਪਹਿਲਾਂ ਦੇ ਘਟਨਾਵਾਂ ਵਾਂਗ, ਜਿਵੇਂ ਦਰਬਾਰ ਸਾਹਿਬ ਘਟਨਾ ਹੋਈ, ਫਗਵਾੜੇ ਬੇਅਦਬੀਆਂ ਹੋਈਆਂ, ਜਿਵੇਂ ਨੈਗਲੀਜੈਂਸੀ ਐਡਮਿਨਿਸਟ੍ਰੇਸ਼ਨ ਨੇ ਵਰਤੀ ਹੈ, ਉੱਥੋਂ ਦੋ ਗੱਲਾਂ ਲੱਗਦੀਆਂ ਨੇ ਵੀ ਜਾਂ ਤਾਂ ਐਡਮਿਨਿਸਟ੍ਰੇਸ਼ਨ ਇਸ ਲਾਇਕ ਨਹੀਂ ਹੈਗਾ ਇਹੋ ਜਿਹੇ ਕੇਸਾਂ ਨੂੰ ਸੁਲਝਾਉਣ 'ਚ, ਜਾਂ ਇਹਦੇ ਵਿੱਚ ਸਿੱਧੇ ਤੌਰ ਤੇ ਸਟੇਟ ਦੀ ਇਨਵੋਲਵਮੈਂਟ ਹੈ, ਉਹ ਵਾਰ-ਵਾਰ ਸਿੱਖਾਂ ਨੂੰ ਪ੍ਰੋਵੋਕੇਸ਼ਨ ਕੀਤੀ ਜਾ ਰਹੀ ਹੈ ਕੋਈ ਵੱਡਾ ਰਿਐਕਟ ਕਰਨ ਲਈ। ਉਹ ਉਹੀ ਚੁਰਾਸੀ ਵਾਲੇ ਦੌਰ ਦੇ ਵਿੱਚ ਧੱਕਣ ਲਈ ਸਿੱਖਾਂ ਕੋਲੋਂ ਵੱਡਾ ਰਿਐਕਸ਼ਨ ਚਾਹੁੰਦੇ ਨੇ। ਇਸੇ ਕਰਕੇ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਕੇ ਸਿੱਖਾਂ ਦੇ ਦਿਲ ਤੇ ਹਮਲਾ ਕੀਤਾ ਜਾਂਦਾ। ਸੋ।
ਹਾਂਜੀ ਸਿੰਘ ਸਾਹਿਬ, ਕੀ ਘਟਨਾ ਹੋਈ ਰਾਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਕੋਈ ਅਣਪਛਾਤਾ ਬੰਦਾ ਜਿਹੜਾ ਤਕਰੀਬਨ ਦਸ ਕੁ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਐਂਟਰ ਹੋਇਆ ਤੇ ਬਾਥਰੂਮ ਲੈਟਰਿਨ ਦੇ ਵਿੱਚ ਬੈਠਾ ਰਿਹਾ। ਡੇਢ ਵਜੇ ਤਕਰੀਬਨ ਸਿੰਘਾਂ ਨੇ, ਸੇਵਾਦਾਰ ਨੇ ਦੇਖਿਆ ਅੰਦਰ ਕੋਈ ਹੈ, ਤੇ ਇੱਥੇ ਭਾਈ ਰਮਨਦੀਪ ਸਿੰਘ ਖਾਲਸਾ ਮੰਗੂ ਮੱਠ ਦੇ ਨਾਮ ਤੋਂ ਜਿਹੜੇ ਜਾਣਦੇ ਲੋਕ ਲੁਧਿਆਣੇ ਤੋਂ ਸਿੰਘ ਆ, ਉਹ ਪਹੁੰਚੇ ਹੋਏ ਸੀ ਰਾਤ ਰੁਕਣ ਵਾਸਤੇ। ਫਿਰ ਉਹਨਾਂ ਨੇ ਹੋਰ ਪਾਸੇ ਅੱਗੇ ਜਾਣਾ ਸੀ ਤੇ ਯਾਤਰੂ ਤੌਰ ਤੇ ਰੁਕੇ ਹੋਏ।
ਕਿਹੜੇ ਸਿੰਘ ਸੀ ਲੁਧਿਆਣੇ ਤੋਂ?
ਇਹ ਰਮਨਦੀਪ ਸਿੰਘ ਮੰਗੂ ਮੱਠ।
ਅੱਛਾ ਜੀ।
ਹਾਂਜੀ, ਉਹ ਰੁਕੇ ਹੋਏ ਸੀ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਾਰਵਾਈਆਂ ਤੇ ਹੀ ਰਹਿੰਦੇ ਆ। ਤੋ ਸਵੇਰੇ ਉਹਨਾਂ ਨੇ ਵਿਰਕ ਪਿੰਡ ਪਹੁੰਚਣਾ ਸੀਗਾ। ਰਾਤ ਉਹਨਾਂ ਨੂੰ ਇਹ ਪਤਾ ਲੱਗਾ ਸਾਰਾ ਤੇ ਉਹਨੂੰ ਬਾਹਰ ਕੱਢਿਆ ਗਿਆ। ਉਹਨੇ ਇੱਕ ਦੱਸਿਆ ਕਿ ਮੈਂ ਆਹ ਕਾਰਜ ਕਰਨ ਵਾਸਤੇ ਆਇਆ ਤੇ ਹਮਲਾ ਵੀ ਕੀਤਾ ਸਿੰਘਾਂ ਤੇ, ਤੇ ਆਪਸ ਝੜਪ ਹੋਈ ਤੇ ਉਹ ਇਹ ਖੰਜਰ ਜਿਹੜਾ ਲੱਗਾ, ਜਿਹਦੇ ਕਰਕੇ ਉਹ ਮੌਕੇ ਤੇ ਬਣ ਗਿਆ ਬੰਦਾ।
ਕਿੰਨੇ ਵਜੇ ਐਂਟਰ ਹੋਇਆ ਬੰਦਾ?
ਹਾਂਜੀ,
ਕਿੰਨੇ ਵਜੇ ਐਂਟਰ ਹੋਇਆ ਬੰਦਾ?
ਦਸ ਕੁ ਵਜੇ ਹੋਇਆ।
ਦਸ ਵੱਜ ਕੇ ਦਸ ਮਿੰਟ ਤੇ ਦੱਸਦੇ ਆ, ਦਸ ਵੱਜ ਕੇ ਦਸ ਮਿੰਟ ਤੇ
ਦਸ ਵੱਜ ਕੇ ਦਸ ਮਿੰਟ ਤੇ ਗੁਰਦੁਆਰੇ ਐਂਟਰ ਹੋਇਆ ਜੀ। ਡੇਢ ਵਜੇ ਤੱਕ ਉਹ ਬਾਥਰੂਮ ਲੈਟਰਨ 'ਚ ਲੁਕਿਆ ਰਿਹਾ।
ਅੱਛਾ ਜੀ।
ਸੇਵਾਦਾਰ ਨੇ ਜਦੋਂ ਦੇਖਿਆ ਵੀ ਇੱਥੇ ਕੋਈ ਲੈਟਰਨ 'ਚ ਕੋਈ ਲੁਕਿਆ ਪਿਆ ਵਾ, ਇਹਦੇ ਲੈਟਰਨ ਜਾਣਾ, ਉਹਨੇ ਦੇਖਿਆ ਵੀ ਲੈਟਰਨ 'ਚ ਲੁਕਿਆ ਵਾ। ਜਦੋਂ ਉਹਨੂੰ ਦੇਖਿਆ ਤਾਂ ਫਿਰ ਉਹਨੂੰ ਕਿਸੇ ਤਰੀਕੇ ਨਾਲ ਬਾਹਰ ਕੱਢਿਆ ਗਿਆ। ਫਿਰ ਉਹਨੇ ਹਮਲਾ ਕੀਤਾ। ਫਿਰ ਜਦੋਂ ਹਮਲੇ ਵਿੱਚ ਜਦੋਂ ਰਮਨਦੀਪ ਸਿੰਘ ਜਿਹੜੇ ਨੇ ਆਪਣੇ ਬਚਾਅ ਵਾਸਤੇ ਉੱਤੇ ਜਦੋਂ ਹੋਇਆ ਤੇ ਫਿਰ ਉਹ ਉੱਥੇ ਮੌਕੇ ਸਿਰ ਉਹ ਗੁ- ਉਹ ਬ- ਉਹਦੇ ਬਿਆਨ ਹੈਗੇ ਆ, ਨੈੱਟ ਤੇ ਪੈ ਚੁੱਕੇ ਆ।
ਕਿਸ ਮਕਸਦ ਨਾਲ ਆਇਆ ਸੀ ਇਹ?
ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਆਏ ਸੀ, ਮਹਾਰਾਜ ਦੇ ਬੇਅਦਬੀ ਕਰਨ ਵਾਸਤੇ ਆਏ ਸੀਗਾ।
ਹਮਲਾ ਕਰਨ ਵਾਸਤੇ ਆਈ ਮਹਾਰਾਜ ਦੇ।
ਉਹ ਥੱਲੇ ਪ੍ਰਕਾਸ਼ ਸੀਗੇ ਉਸ ਦਿਨ, ਤੇ ਜਦੋਂ ਉਹਨੂੰ ਇਹ ਲੱਗਣਾ ਸੀ ਵੀ ਸੇਵਾਦਾਰ ਸਾਰੇ ਸੋ ਗਏ ਆ, ਤੇ ਫਿਰ ਉਹਨੇ ਬੇਅਦਬੀ ਦਾ ਅੰਜਾਮ ਦੇਣਾ ਸੀ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੋ ਬੇਅਦਬੀ ਦਾ ਬਚਾਅ ਹੋ ਗਿਆ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਭਾਈ ਰਮਨਦੀਪ ਸਿੰਘ ਕੋ ਸੇਵਾ ਲਈ ਤਾਂ ਉਸ ਜਿਹੜਾ ਦੋਖੀ ਦਾ ਸੋਧਾ ਲਾਇਆ।
ਨਿਹੰਗ ਸਿੰਘਾਂ ਵੱਲ ਅੱਗੇ ਕੀ ਕਾਰਵਾਈ ਚੱਲ ਰਹੀ ਹੈ?
ਹਾਂ, ਨਿਹੰਗ ਸਿੰਘਾਂ ਵੱਲੋਂ ਜਿਹੜੇ ਉਹ ਪ੍ਰਸ਼ਾਸਨ ਨੇ ਦੱਸਿਆ ਹੈ ਕਿ ਅਸੀਂ ਇੱਕ ਵਾਰੀ ਲੈ ਕੇ ਚੱਲੇ ਆ, ਗੱਲਬਾਤ ਕਰਦੇ ਆ। ਬਾਕੀ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਕੋਈ ਕਾਨੂੰਨੀ ਕਾਰਵਾਈ ਇੱਦਾਂ ਦੀ ਵੱਡੀ ਨਹੀਂ ਕੀਤੀ ਜਾਊਗੀ।
ਤਿੰਨ ਹਜ਼ਾਰ ਰੁਪਈਆ ਉਹ ਕਹਿੰਦਾ, ਦੋ ਤਿੰਨ ਹਜ਼ਾਰ ਰੁਪਈਆ ਮੈਨੂੰ ਕਿਸੇ ਨੇ ਦਿੱਤਾ ਸੀਗਾ ਇੱਥੇ ਆਉਣ ਦਾ, ਆਹ ਕੰਮ ਕਰਨ ਦਾ। ਬੇਅਦਬੀਆਂ ਕਰਾ ਕਰਾਉਂਦੇ ਆ, ਜਾਣ ਬੁੱਝ ਕੇ ਸਾਨੂੰ ਉਂਗਲਾਂ ਲਾ ਲਾ ਕੇ ਦੇਖਦੇ ਆ। ਇਹ ਕੰਮ ਉਹਨਾਂ ਨੂੰ ਕਹੋ ਵੀ ਬੰਦ ਕਰ ਦਿਓ, ਇਹ ਕੰਮ ਚੰਗਾ ਨਹੀਂ ਹੈਗਾ। ਜੇ ਤੁਸੀਂ ਹੁਣ ਬੇਅਦਬੀਆਂ ਨੂੰ ਗਾਹਾਂ ਕਰਨ ਦੀ ਸ਼ੁਰੂ ਕੀਤੀ ਤੇ ਫਿਰ ਅਸੀਂ ਇੱਕ ਟੀਮ ਬਣਾ ਰਹੇ ਹਾਂ, ਹੁਣ ਬਣਾਈ ਹੋਈ ਹੈ ਟੀਮ। ਜੇ ਬੇਅਦਬੀਆਂ ਕਰੋਗੇ ਤਾਂ ਤੁਹਾਡਾ ਇਨਸਾਫ ਇੱਥੇ ਹੀ ਹੋਊਗਾ। ਇਸ ਕਰਕੇ ਇਹ ਗੱਲਾਂ ਖਤਮ ਕਰ ਦਿਓ, ਬੰਦ ਕਰ ਦਿਓ। ਹੱਥ ਜੋੜਦੇ ਆ ਤੁਹਾਡੇ ਮੂਹਰੇ ਭਾਈ, ਕਿਸੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ। ਅਸੀਂ ਕਿਸੇ ਦੇ ਧਰਮ ਤੇ ਅਟੈਕ ਨਹੀਂ ਕਰਦੇ। ਉਸ ਬੰਦੇ ਨੇ ਅਟੈਕ ਕੀਤਾ ਆ ਕੇ ਤਾਂ ਉਹਦੇ ਨਾਲ ਇਹ ਕੰਮ ਹੋਇਆ। ਨਾ ਉਹ ਸਾਡੇ ਤੇ ਬੰਦੇ ਤੇ ਅਟੈਕ ਕਰਦਾ ਮੰਗੂ ਮੱਟ ਤੇ, ਤੇ ਨਾ ਇਹ ਕੰਮ ਹੁੰਦਾ। ਫਿਰ ਉਹ ਆਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਨ ਖਾਤਰ, ਕਿਉਂਕਿ ਕਤਲ ਕਰਨ ਆਇਆ ਸੀਗਾ ਗੁਰੂ ਦਾ। ਇਸ ਕਰਕੇ ਸਾਡਾ ਗੁਰੂ ਜਿਉਂਦਾ ਵਾ। ਜੇ ਉਹ ਇਹ ਕੰਮ ਕਰਨਗੇ, ਸਾਡੇ ਗੁਰੂ ਦੇ ਅੰਗ ਪਾੜਨਗੇ, ਤਾਂ ਉਹਨਾਂ ਨੂੰ ਸਜ਼ਾ ਮਿਲੂਗੀ। ਮੰਗੂ ਮੱਟ ਨੇ ਕੋਈ ਗਲਤ ਕੰਮ ਨਹੀਂ ਕੀਤਾ ਹੈਗਾ। ਇਹ ਤੁਹਾਨੂੰ ਸਾਰਿਆਂ ਨੂੰ ਕਹਿ ਦਿੰਦੇ ਹਾਂ ਹੱਥ ਜੋੜ ਕੇ ਵੀ ਉਸ ਬੰਦੇ ਨੇ ਹਮਲਾ ਕੀਤਾ, ਸੈਲਫ ਡਿਫੈਂਸ ਤੇ ਇਹ ਕੰਮ ਹੋਇਆ ਵਾ।
ਨਹੀਂ ਮੈਡਮ, ਅੱਜ ਜਿਹੜੀ ਵਾਰਦਾਤ ਹੋਈ ਹੈ ਇਹਦੇ ਬਾਰੇ ਥੋੜਾ ਜਿਹਾ ਤੁਸੀਂ ਬਰੀਫਿੰਗ ਕਰ ਦਿਓ, ਫਿਰ ਅਸੀਂ ਕੁਐਸਚਨ ਕਰਦੇ ਹਾਂ।
ਨਹੀਂ, ਕੁਐਸਚਨਿੰਗ ਕੋਈ ਨਹੀਂ। ਤੁਹਾਨੂੰ ਅ, ਸਾਨੂੰ ਇੰਟੀਮੇਸ਼ਨ ਆਈ ਸੀ ਕਿ ਗੁਰਦੁਆਰੇ ਦੇ ਵਿੱਚ ਅ, ਇੱਕ ਬੰਦੇ ਅ, को ਮਾਰ ਦਿੱਤਾ ਗਿਆ ਹੈ ਹੈ ਨਾ, ਔਰ ਉਹ ਬੰਦਾ ਉੱਥੇ, ਸੋ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਅ, ਉੱਥੇ ਮਤਲਬ ਕੋਈ ਬੰਦਾ ਹੈਗਾ ਉਹਦੇ ਨਾਲ ਇੱਕ ਭਾਈ ਨਿਹੰਗ ਸਿੰਘ ਹੈਗੀ। ਤੋਂ ਅਸੀਂ ਅ, ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਅ, ਜਿਹੜੇ ਅ, ਬੰਦਾ ਹੈ, ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈਡ ਬੋਡੀ ਵੀ ਚਲਾ
ਮੈਡਮ, ਜਿਹੜਾ ਜਿਹੜਾ ਪਰ- ਮੈਡਮ ਜਿਹੜਾ ਇੱਕ ਮਿੰਟ ਮੈਡਮ, ਪਰਚਾ ਹੋਇਆ ਜਿਹੜਾ ਉਹ ਇਹ- ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈ।
ਅੱਛਾ ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਵੀ ਇੱਥੇ ਇਹ ਅ, ਇਹ ਹੋਇਆ ਹੈ ਨਾ। F I R has been registered. ਆਪਾਂ ਡੈਡ ਬੋਡੀ वहाँ से ਹਟਾ ਲਈ, it has been sent, ਔਰ ਅ, ਜਿਹੜਾ ਬੰਦਾ ਹੈ ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ।
ਨਹੀਂ, ਜਿਹੜਾ ਮੈਡਮ ਜਿਹਨੇ ਇਹ ਵੀ ਇਹ
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੀ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ?
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਾਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀਗਾ?
ਵੀ ਆਰ ਵੈਰੀਫਾਈਂਗ ਹੈ ਨਾ।
ਮੈਮ, ਹਥਿਆਰ ਵਗੈਰਾ ਕੀ ਜ਼ਬਤ ਕੀਤੇ ਨੇ?
ਕਹਿ ਰਹੇ ਨਾ ਅਸੀਂ ਅ, ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹਾਂ ਹੈ ਨਾ, ਅਸੀਂ ਡੈਡ ਬॉय ਹੈ ਨਾ, ਜਸਟ ਬੀਨ ਅਰੈਸਟਡ, ਦੇਖ ਲਈਏ।
ਮੈਡਮ, ਜਿਹੜੀ F I R F I R ਦਰਜ ਹੋ ਗਈ ਹੈ, ਐਫ ਆਈ ਆਰ ਦੇ ਵਿੱਚ ਅਗਰ ਲੋਜ ਹੀ ਹੋ ਗਿਆ ਹੈਗਾ, ਫਿਰ ਐਫ ਆਈ ਆਰ ਦੇ ਬਾਰੇ ਅਹ, ਕਹਿੰਦਾ
ਐਫ I R ਦੀ ਤੁਸੀਂ ਕੋ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ।
ਨਹੀਂ, ਨਹੀਂ।
Let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ, ਉਹ ਤੁਸੀਂ ਐਫ I R the copy ਲੈ ਲਓ ਤੁਹਾਨੂੰ।
ਮੈਡਮ, ਜਿਹੜੇ ਵਿਅਕਤੀ ਦੀ ਜਿਹੜੇ ਵਿਅਕਤੀ ਦੀ ਮਰਡਰ ਹੋਇਆ, ਉਹਦਾ ਕੋਈ ਪਹਿਚਾਣ ਹੋਈ ਹੈ ਉਹਦੀ?
ਵੀ ਆਰ ਵੈਰੀਫਾਈਂਗ ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ, ਹਾਲੇ ਤੱਕ I can't ਸੇ ਕਿ ਕੇਨ ਕੌਣ ਹੈ, ਕੀ ਹੈ, that is part of investigation.
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀਗੀ?
ਸੈਕਸ਼ਨ ਤਿੰਨ ਸੌ ਚਾਰ ਲੱਗਾ ਕਿ ਤਿੰਨ ਸੌ ਦੋ?
We'll let you ਹੈ ਨਾ।
ਮੈਮ, ਕਿੰਨੇ ਵਜੇ ਸੂਚਨਾ ਆਈ?
ਐਫ I R the copy ਥੋੜੀ ਦੇਰ ਚ ਦੇ ਦਿੰਦੇ ਹਾਂ ਫਿਰ।
ਮੈਡਮ, ਪੁਲਿਸ ਨੂੰ ਕਿੰਨੇ ਵਜੇ ਇਨਫੋਰਮੇਸ਼ਨ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਵਜੇ ਆਈ ਸੀ?
ਕਰੀਬ ਸ- ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
ਪਰ ਉੱਥੇ ਲੋਕਾਂ ਦਾ ਕਹਿਣਾ ਕਿ ਰਾਤ ਤੋਂ ਦੋ ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਅ, ਪੁਲਿਸ ਨੂੰ
ਅਰਲੀ ਮਾਰਨਿੰਗ।
ਦੇਖੋ, ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation.
ਕਿਉਂ
ਅਸੀਂ ਤੁਹਾਨੂੰ ਹੁਣ ਨਹੀਂ ਅ, ਮਤਲਬ ਕਲੀਅਰਲੀ ਨਹੀਂ ਜੇ ਦੱਸ ਸਕਦੇ, that is matter of investigation. ਸਾਨੂੰ ਇੰਟੀਮੇਸ਼ਨ ਆਈ ਸੀ, ਵੀ ਆਰ ਸੇਇੰਗ ਕਿ ਵੈਰੀ ਅਰਲੀ ਮਾਰਨਿੰਗ ਆਈ ਸੀ, ਹੈ ਨਾ। ਇੱਦਾਂ ਕਿ ਤੁਸੀਂ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਿਹਾ ਸੀ। ਅਰਲੀ ਮਾਰਨਿੰਗ ਸਾਨੂੰ ਇੰਟੀਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਅ, ਸਾਡੀ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ, ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਅ, ਇੱਕ ਬੰਦਾ ਅੰਦਰ ਡੈਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ, ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰਪੁਰਬ ਦਾ ਦਿਹਾੜਾ ਚੱਲ ਰਿਹਾ ਹੈ, ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ ਉਹਨੂੰ ਅਰੈਸਟ ਕਰ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ ਵਾਰ?
ਇੱਕੋ ਹੀ ਕੀਤਾ।
ਇੱਕੋ ਹੀ ਹੈ।
ਉਹ ਅਭੀ we can't tell you right now, we are that is part of
ਇਹਨੇ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ?
ਅਭੀ everything is part of investigation ਹੈ ਨਾ। ਅਭੀ I am not briefing you regarding crime ਹੈ ਨਾ। ਇਹ ਤੁਹਾ ਸਾਡੀ ਹੁਣ ਇਹ ਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁਖ ਸ਼ਾਂਤੀ ਹੈ, ਹੈ ਨਾ। ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ।
ਇਹੀ ਹੈ।
ਮੈਮ, ਜਿੱਦਾਂ ਦੱਸਿਆ ਕੋਈ ਅ, ਪਰਚੀ ਵਗੈਰਾ ਮਿਲੀ ਹੈ, ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲਿਆ?
ਅਭੀ ਇਹ this is all part of investigation. ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ। We are on it. ਜਬ ਇਨਵੈਸਟੀਗੇਸ਼ਨ ਪੂਰੀ ਹੋਊਗੀ, ਤੁਹਾਨੂੰ ਪਤਾ ਲੱਗੇਗਾ।
ਕੱਲ ਗੁਰਪੁਰਬ ਹੈ ਤਾਂ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਡ ਕੀ ਮੈਸੇਜ ਹੈ?
ਇਹੀ ਹੈ ਕਿ ਸੁਖ ਸ਼ਹਿਰ ਦੇ ਵਿੱਚ ਸੁਖ ਸ਼ਾਂਤੀ ਹੈ, ਤੁਸੀਂ ਆਰਾਮ ਨਾਲ ਆਪਣਾ ਗੁਰਪੁਰਬ ਮਨਾਓ, ਹੈ ਨਾ? ਸਾਰੇ ਅ, ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਾਓ, ਸੰਗਤ ਦਰਸ਼ਨ ਕਰ ਸਕਦੀ ਹੈ, ਕੋਈ ਦਿੱਕਤ ਨਹੀਂ।
ਮੈਡਮ, ਉਹਨਾਂ ਨੇ ਕਿਹਾ ਛੇ ਦਿਨ ਦਾ ਅਲਟੀਮੇਟਮ ਦਿੱਤਾ, ਅਗਰ ਅਗਰ ਇਹਨਾਂ ਦਾ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ, ਅਸੀਂ ਕੋਈ ਅੱਗਿਓਂ ਪ੍ਰੋਟੈਸਟ ਕਰਾਂਗੇ।
We are we are investigating.
ਉਹ ਕਹਿੰਦੇ ਵੈਸੇ ਮੈਮ, ਅਸੀਂ ਕਹਿੰਦੇ ਅਰੈਸਟ ਨਹੀਂ ਕਰਵਾਇਆ ਹੈਗਾ। ਜਿਹੜਾ ਨਿਹੰਗ ਸਿੰਘ ਲੈ ਕੇ ਆਇਆ, ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਵਾਇਆ ਹੈਗਾ।
ਹਾਂ। ਚਲਿਏ, ਠੀਕ ਹੈ, ਉਹ ਜ- ਉਹ ਉਹਨਾਂ ਦੀ ਵਰਜਨ ਹੈ ਕਿ ਉਹ ਸ- ਉਹਨਾਂ ਨੇ ਅ, ਗ੍ਰਿਫਤਾਰੀ ਆਪਣੀ ਦਿੱਤੀ ਹੈ, ਅਸੀਂ ਸਾਡਾ ਵਰਜਨ ਹੈ ਕਿ ਅਸੀਂ।